ਇਹਦਾ ਜਿਹੜਾ ਖੱਬਾ ਗੋਡਾ ਜਿਹੜਾ ਉਹ ਅਸੀਂ ਮੋਹਿਤ ਗੁਪਤਾ, ਗੁਪਤਾ ਹਸਪਤਾਲ, ਪਾਵਰ ਹਾਊਸ ਰੋਡ, ਬਠਿੰਡਾ, ਉੱਥੋਂ ਇਹਦਾ ਜਿਹੜਾ ਅਸੀਂ ਪਿਛਲੇ ਹਫਤੇ ਆਪਰੇਸ਼ਨ ਕਰਾਇਆ, ਨਵਾਂ ਗੋਡਾ ਪਵਾਇਆ ਜੌਨਸਨ ਐਂਡ ਜੌਨਸਨ ਦਾ। ਮੈਂ ਪ੍ਰਿੰਸੀਪਲ ਸਾਧੂ ਸਿੰਘ ਰਮਾਣਾ, ਬਾਬਾ ਫਰੀਦ ਨਗਰ, ਜ਼ਿਲ੍ਹਾ ਬਠਿੰਡਾ, ਉੱਥੇ ਰਹਿਣ ਵਾਲੇ ਆ। ਇਹ ਮੇਰੀ ਪਤਨੀ ਹੈ Inderjit Kaur. ਜਿੱਥੋਂ ਤੱਕ ਡਾਕਟਰ ਸਾਹਿਬ ਦੀ ਗੱਲ ਹੈ, ਡਾਕਟਰ ਸਾਹਿਬ ਬਹੁਤ ਹੀ ਵਧੀਆ ਇਨਸਾਨ ਆ ਜੀ, ਬੜੇ ਮਿੱਠ ਬੋਲੜੇ ਆ ਤੇ ਪੇਸ਼ੈਂਟ ਦਾ ਆਪ ਨਿੱਜੀ ਤੌਰ ਤੇ ਜਿਹੜਾ ਉਹ ਧਿਆਨ ਦਿੰਦੇ ਆ, ਦੇਖ ਰੇਖ ਕਰ ਰਹੇ ਆ। ਜਿੱਥੋਂ ਤੱਕ ਇਹਨਾਂ ਦੇ ਸਟਾਫ ਦੀ ਗੱਲ ਹੈ ਜੀ, ਜਿੰਨੀਆਂ ਵੀ ਇੱਥੇ ਨਰਸਾਂ ਹੈ ਜਾਂ ਜਿਹੜੇ ਜੈਂਟਸ ਹੈ, ਬਹੁਤ ਵਧੀਆ ਸੁਭਾਅ ਦੇ ਆ ਜੀ। ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਟਰੀਟਮੈਂਟ ਦਿੱਤੀ ਹੈ ਮੈਡਮ ਨੂੰ ਤੇ ਵਧੀਆ ਤਰੀਕੇ ਨਾਲ ਭਾਵੇਂ ਰਾਤ ਦੇ 1:30 ਵਜੇ ਸੱਦਣਾ ਤੇ ਫਿਰ ਵੀ ਜਿਹੜੇ ਨਾਈਟ ਡਿਊਟੀ ਵਾਲੇ ਸੀਗੇ, ਉਹਨਾਂ ਨੇ 1:30 ਵਜੇ ਵੀ ਆ ਕੇ ਡਰਿਪ ਚੇਂਜ ਕਰਨੀ ਹੈ। ਬਹੁਤ ਵਧੀਆ ਸਾਨੂੰ ਲੱਗਿਆ ਜੀ। ਅੱਜ ਅਸੀਂ ਹਫਤੇ 5 ਦਿਨਾਂ ਬਾਅਦ ਸਾਨੂੰ ਅੱਜ ਛੁੱਟੀ ਮਿਲੀ ਹੈ। ਸਾਨੂੰ ਵੀ ਖੁਸ਼ੀ ਹੈ, ਡਾਕਟਰ ਸਾਹਿਬ ਵੀ ਖੁਸ਼ੀ ਹੈ। ਅਸੀਂ ਸਾਰੇ ਸਟਾਫ ਦਾ, ਡਾਕਟਰ ਸਾਹਿਬ ਦਾ ਵੀ, ਸਟਾਫ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪੇਸ਼ੈਂਟ ਦੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਉਹ ਟ੍ਰੀਟਮੈਂਟ ਕੀਤੀ ਹੈ। Thank you ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।